ਲੁਧਿਆਣਾ ਦੀ ਜੋਧੇਵਾਲ ਬਸਤੀ ਵਿੱਚ ਬੈਗ ਦੀ ਦੁਕਾਨ ਤੇ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਨੂੰ ਲੈ ਕੇ ਆਸ-ਪਾਸ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਲੋਕਾਂ ਨੇ ਇਸ ਦੀ ਵੀਡੀਓ ਬਣਾਈ ਹੈ। ਇੱਥੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ 3 ਕੁ ਦਿਨ ਪਹਿਲਾਂ ਇਸ ਦੁਕਾਨ ਤੇ ਕੋਈ 500 ਰੁਪਏ ਐਡਵਾਂਸ ਦੇ ਕੇ ਸਮਾਨ ਰੱਖ ਕੇ ਗਿਆ ਸੀ। ਜਦੋਂ ਦੁਕਾਨਦਾਰ ਨੂੰ ਇਸ ਵਿੱਚੋਂ ਪੈਟਰੋਲ ਦੀ ਸਮੈਲ ਆਉਣ ਲੱਗੀ ਤਾਂ ਸ਼ੱਕ ਦੇ ਆਧਾਰ ਤੇ ਪੁਲਿਸ ਨੂੰ ਬੁਲਾਇਆ ਗਿਆ। ਸਮਾਨ ਖੋਲ੍ਹਣ ਤੇ ਪਤਾ ਲੱਗਾ ਹੈ ਕਿ ਇਸ ਦੇ ਅੰਦਰ ਕੋਈ ਬੰਬਨੁਮਾ ਚੀਜ਼ ਹੈ। ਟਾਈਮਰ ਲੱਗਿਆ ਹੋਇਆ ਹੈ, ਤਾਰਾਂ ਲੱਗੀਆਂ ਹੋਈਆਂ ਨੇ ਤੇ ਪੈਟਰੋਲ ਦੀ ਸਮੈਲ ਵੀ ਆ ਰਹੀ ਹੈ। ਇੱਥੇ ਲੋਕਾਂ ਨੇ ਦੱਸਿਆ ਹੈ ਕਿ ਇਸ ਬਸਤੀ ਦੇ ਵਿੱਚ ਹਰ ਧਰਮ ਦੇ ਲੋਕ ਰਹਿੰਦੇ ਨੇ, ਲੇਬਰ ਵੱਡੀ ਗਿਣਤੀ ਵਿੱਚ ਰਹਿੰਦੀ ਹੈ, ਛੋਟੀਆਂ ਵੱਡੀਆਂ ਫੈਕਟਰੀਆਂ ਨੇ ਤੇ ਉੱਤੋਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ। ਜੋ ਘਟਨਾ ਵਾਪਰੀ ਹੈ, ਇਸ ਨੂੰ ਲੈ ਕੇ ਜੇਕਰ ਮਾਹੌਲ ਖਰਾਬ ਹੁੰਦਾ ਹੈ ਤਾਂ ਇਸ ਦੇ ਨਤੀਜੇ ਬਹੁਤ ਬੁਰੇ ਆਉਣਗੇ। ਦੋਸ਼ੀਆਂ ਵੱਲੋਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਹੀ ਖਾਸ ਤੌਰ ਤੇ ਟਾਰਗੇਟ ਰੱਖਿਆ ਗਿਆ ਹੈ। ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਪੂਰੇ ਸ਼ਹਿਰ ਦੇ ਵਿੱਚ CCTV ਕੈਮਰੇ ਲੱਗੇ ਹੋਏ ਨੇ, ਅਗਰ ਕਮਿਸ਼ਨਰ ਸਾਹਿਬ ਚਾਹਣ ਤਾਂ ਦੋਸ਼ੀ ਫੜੇ ਜਾ ਸਕਦੇ ਨੇ। ਪਰ ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਕੋਈ ਵੀ ਬੰਬਨੁਮਾ ਚੀਜ਼ ਨਹੀਂ ਮਿਲੀ, ਸਿਰਫ ਟੁੱਟਿਆ ਫੁੱਟਿਆ ਸਮਾਨ ਤੇ ਟਾਈਮਰ ਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੈਟਰੋਲ ਤਾਂ ਉਂਝ ਵੀ ਆਪਣੀਆਂ ਗੱਡੀਆਂ ਦੇ ਵਿੱਚ ਪਿਆ ਹੀ ਹੁੰਦਾ ਹੈ। ਪਰ ਪੁਲਿਸ ਅਧਿਕਾਰੀ ਨੇ ਇਹ ਜ਼ਰੂਰ ਕਿਹਾ ਹੈ ਕਿ ਇਹ ਦੋਸ਼ੀ ਲੋਕ ਕੌਣ ਸਨ, ਇਹਨਾਂ ਦੀ ਕੀ ਮਨਸ਼ਾ ਸੀ, ਇਸ ਦੀ ਜਾਂਚ ਹਰ ਹਾਲਤ ਕੀਤੀ ਜਾਵੇਗੀ। ਇਸ ਸੰਬੰਧ ਵਿੱਚ ਹੋਰ ਕੀ ਕੁਝ ਬਿਆਨ ਸਾਹਮਣੇ ਆਏ ਨੇ, ਜਰਾ ਤੁਸੀਂ ਵੀ ਗੌਰ ਨਾਲ ਸੁਣੋ।
ਮੈਨੂੰ 8:40 ਤੇ ਮੈਨੂੰ ਫੋਨ ਆਇਆ, ਮੈਨੂੰ ਹਰਬੰਸ ਸਵੀਟਸ ਤੋਂ ਰਿੰਕੂ ਭਾਈ ਦਾ ਆਇਆ ਫੋਨ। ਮਾਰਕੀਟ ਦਾ ਪ੍ਰਧਾਨ ਹੋਣ ਨਾਤੇ ਮੈਨੂੰ 8:45 ਵਜੇ 8:40 ਤੇ ਇਹਨਾਂ ਦਾ ਫੋਨ ਆਇਆ ਵੀ ਪ੍ਰਧਾਨ ਜੀ, ਇੱਥੇ ਕੋਈ ਲਿਫਾਫਾ ਲਵਾਰਸ ਪਿਆ, 2-3 ਦਿਨ ਹੋ ਗਏ ਆ ਸਾਡੀ ਦੁਕਾਨ ਦੇ ਅੰਦਰ। ਅਸੀਂ 2-4 ਮਿੰਟ ਦੇ ਵਿੱਚ ਵਿੱਚ ਅਸੀਂ ਪੂਰੀ ਕਮੇਟੀ ਮੈਂਬਰ ਇੱਥੇ ਪਹੁੰਚੇ ਦੁਕਾਨ ਤੇ। ਲਿਫਾਫਾ ਪਿਆ ਜੀ, ਉਹ 'ਚੋਂ ਸਮੈਲ ਆ ਰਹੀ ਸੀ ਪੈਟਰੋਲ ਦੀ। ਪੈਟਰੋਲ ਦੀ ਸਮੈਲ ਆਉਣ ਕਰਕੇ ਤੇ ਅਸੀਂ SHO ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਆਪਣੀ PCR team ਭੇਜੀ ਹੈ ਤੇ ਮੌਕੇ ਤੇ ਆਪ ਹੀ 5-7 ਮਿੰਟ ਬਾਅਦ ਆਏ ਨੇ। ਉਹਨਾਂ ਨੇ ਲਿਫਾਫਾ ਬਾਹਰ ਲਿਆਂਦਾ, ਉਸੇ ਦਰਮਿਆਨ ਹੀ ਲਿਫਾਫਾ ਬਾਹਰ ਲਿਆਂਦਾ ਤੇ ਉਹਦੇ ਵਿੱਚੋਂ ਓਪਨ ਕੀਤਾ ਤੇ ਕਾਫੀ ਇਤਰਾਜ਼ਯੋਗ ਸਮਾਨ ਉਹਦੇ ਵਿੱਚੋਂ ਨਿਕਲਿਆ, ਜਿਵੇਂ ਕਿ ਇੱਕ ਪੁਰਾਣੀ ਬੈਟਰੀ, ਕੁਝ
ਕੋਈ ਏਦਾਂ ਦੀ ਚੀਜ਼ ਸੀ ਕੋਈ, ਜਿੱਦਾਂ ਹੁਣ ਸੁਣਨ ਚ ਆ ਰਿਹਾ ਬੰਬ ਸੀਗਾ, ਘੜੀ ਲੱਗੀ ਹੋਈ ਸੀ, ਟਾਈਮਰ ਲੱਗਾ ਹੋਇਆ ਸੀ।
ਬੰਬ ਨਹੀਂ ਕਹਿ ਸਕਦੇ ਵੀਰ।
ਤੁਸੀਂ ਦੇਖਿਆ ਆਪ ਤੁਸੀਂ?
ਵੀਰ ਜੀ, ਟਾਈਮਰ ਸੀ, ਤਾਰਾਂ ਲੱਗੀਆਂ ਸੀ।
ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ।
ਇਨਵੈਸਟੀਗੇਸ਼ਨ ਉਹ ਕਰਨਗੇ ਕੀ ਸੀਗਾ। ਦੇਖੋ, ਅਸੀਂ ਤਾਂ ਆਪ ਪਹਿਲੀ ਵਾਰ ਬਸਤੀ ਜੋਧੇਵਾਲ ਦੇ ਵਿੱਚ, ਅਸੀਂ ਬਚਪਨ ਤੋਂ ਰਹਿ ਰਹੇ ਹਾਂ, ਸਾਡੇ ਬਜ਼ੁਰਗਾਂ ਦਾ ਵੀ ਜਨਮ ਇੱਥੇ ਦਾ ਹੀ ਆ, ਅਸੀਂ ਨਹੀਂ ਇਹ ਚੀਜ਼ ਦੇਖੀ। ਦੇਖੋ, ਇਹ ਮਤਲਬ ਲਵਾਰਿਸ ਚੀਜ਼ ਦੁਕਾਨ ਤੇ ਰੱਖ ਗਿਆ। 6000 ਰੁਪਏ ਦਾ ਇੱਕ ਟੈਚੀ ਉਹਨੇ ਪਸੰਦ ਕੀਤਾ ਕਸਟਮਰ ਨੇ ਤੇ ਉਹ ਕਹਿੰਦਾ 500 ਰੁਪਏ ਰੱਖ ਲਓ, ਮੈਂ ਅੱਧੇ ਘੰਟੇ ਤੱਕ ਰੱਖ ਕੇ।
ਪਤਾ ਕਿੱਦਾਂ ਲੱਗਾ ਕਿ 2 ਦਿਨ ਪੁਰਾਣਾ ਹੈਗਾ ਹੈ?
ਵੀਰ ਜੀ, ਉਹ ਦੁਕਾਨ ਦੇ ਅੰਦਰ ਰੱਖ ਕੇ ਗਿਆ ਨਾ।
ਸੇਲਸਮੈਨ ਨੂੰ ਪਤਾ ਸੀਗਾ ਜੀ।
ਸੇਲਸ CCTV ਅਜੇ ਦੇਖਦੇ ਵੇ, ਪੁਲਿਸ ਕਰ ਰਹੀ ਹੈ ਇਨਵੈਸਟੀਗੇਸ਼ਨ ਤੇ ਧਿਆਨ ਰੱਖਣ ਦੀ ਲੋੜ ਆ।
ਕੋਈ CCTV?
ਮਾਰਕੀਟ ਵਾਲਿਆਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਤਿਉਹਾਰਾਂ ਦੇ ਦਿਨ ਵੀ ਇਹ ਲਵਾਰਸ ਚੀਜ਼ਾਂ ਜਿਹੜੀਆਂ ਇਦਾਂ ਨਾ ਰਖਾਓ, ਕੋਈ ਕਸਟਮਰ ਆਂਦਾ ਐਟ the spot ਉਹਨੂੰ ਵਾਪਸ ਕਰੋ ਜੀ।
ਹੁਣ ਪੁਲਿਸ ਆਈ ਆ, ਕੋਈ ਕਾਰਵਾਈ ਕਰ ਰਹੇ ਨੇ ਪੁਲਿਸ?
ਦੇਖੋ ਜੀ, ਪੁਲਿਸ ਵਾਲੇ ਇੱਥੋਂ ਸਾਰਾ ਸਮਾਨ ਲੈ ਕੇ ਗਏ ਆ। ਹੁਣ ਦੇਖੋ, ਇਨਵੈਸਟੀਗੇਸ਼ਨ ਦਾ ਮਾਮਲਾ ਹੈ ਤਾਂ ਹੁਣ ਉਹਨਾਂ ਨੇ ਇਨਵੈਸਟੀਗੇਟ ਕਰਨਾ ਨਾ ਵੀ ਇਹਦੇ ਵਿੱਚ ਪੈਟਰੋਲ, ਕਾਫੀ ਮਾਤਰਾ 'ਚ ਪੈਟਰੋਲ ਸੀ ਤੇ ਤਾਰਾਂ ਸੀ ਤੇ ਬੈਟਰੀ ਸੀ, ਪਲੱਸ ਇੱਕ ਟਾਈਮਰ ਸੀ। ਪੈਟਰੋਲ ਕਾਫੀ ਮਾਤਰਾ 'ਚ ਸੀ ਭਾਜੀ, ਮਤਲਬ ਮਾਚਿਸਾਂ ਨਿਕਲ ਗਈਆਂ ਅੰਦਰੋਂ। ਬਿਲਕੁਲ ਹੋ ਸਕਦਾ ਸੀ ਭਾਜੀ, ਇੱਥੇ ਸਾਰਾ ਬਾਜ਼ਾਰ ਡਰ ਗਿਆ ਸਾਡਾ। ਜ਼ਿੰਦਗੀ 'ਚ ਅਸੀਂ ਇਹ ਚੀਜ਼ ਦੇਖੀ ਨਹੀਂ ਨਾ ਸੁਣੀ ਹੈ, ਪਹਿਲੀ ਵਾਰ ਸਾਡੇ ਬਾਜ਼ਾਰ 'ਚ ਇਹ ਕੰਮ ਹੋਇਆ ਵੀ ਇਹ ਇਤਰਾਜ਼ਯੋਗ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੀ ਮਾਰਕੀਟ ਐਸੋਸੀਏਸ਼ਨ ਨੂੰ ਵੀ ਜਿਹਨੇ ਵੀ ਇਹ ਕੀਤਾ ਉਹਨੂੰ ਨਿੰਦਣਯੋਗ ਆ, ਉਹਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਧੰਨਵਾਦ ਜੀ।